ਹੁਣ ਮੇਰਾ ਯੰਗ ਬੇਟਾ ਹੈ ਤੇ ਉਹ ਅੱਜ ਦੀ ਡੇਟ 'ਚ ਜੇ ਮੈਨੂੰ ਆਪ ਕਹਿ ਰਿਹਾ, ਉਹਨੇ ਆਉਣਾ ਸੀ ਹਨਾ ਬਾਹਰੋਂ, ਤੇ ਉਹ ਆ ਕੇ ਮੈਨੂੰ ਕਹਿ ਰਿਹਾ ਕਿ ਸਾਰੇ ਤਿਆਰ ਰਹੋ, ਮੈਂ ਦੋ ਕੁ ਦਿਨ ਲਈ ਆਉਣਾ ਤੇ ਆਪਾਂ ਜਿਹੜਾ ਜਿੱਦਣ ਮੈਂ ਆਉਣਾ ਨਾ ਉਦਣ ਰਾਤੀ ਫਤਿਹਗੜ੍ਹ ਸਾਹਿਬ ਜਾਣਾ।
ਅੱਛਾ।
ਤੇ ਮੈਨੂੰ ਹੋਰ ਕੀ, ਮੈਂ ਤਾਂ ਜ਼ਿੰਦਗੀ 'ਚ ਜੋ ਕਮਾਉਣਾ ਸੀ, ਮੇਰੀ ਤਾਂ ਆਹੀ ਕਮਾਈ ਹੈ। ਫਿਰ ਅਸੀਂ ਨਿਕਲੇ ਹਾਂ ਗੁਰਦੁਆਰਾ ਜੋਤੀ ਸਰੂਪ ਤੋਂ ਤੇ ਉਹ ਕਹਿ ਰਿਹਾ ਪਾਪਾ ਅਜੇ ਤਾਂ ਢਾਈ ਕੀ ਵੱਜੇ ਨੇ, ਫਤਿਹਗੜ੍ਹ ਸਾਹਿਬ ਵੀ ਹੋ ਚੱਲੀਏ। ਫਿਰ ਦੂਜੇ ਗੁਰਦੁਆਰੇ ਜਾਂਦੇ ਹਾਂ ਅਸੀਂ, ਉੱਥੇ ਅੰਮ੍ਰਿਤ ਵੇਲਾ ਹੋ ਜਾਂਦਾ ਸਾਨੂੰ, ਪੌ ਫੁੱਟ ਦੀ।
ਹੂੰ।
ਇਹ ਪਿਓ ਨਹੀਂ ਕਹਿ ਰਿਹਾ, ਬੱਚਾ ਕਹਿ ਰਿਹਾ। ਤੇ ਇਹ ਮੈਨੂੰ ਲੱਗਦਾ ਕਿ ਇਸ ਤੋਂ ਵੱਡੀ ਕਮਾਈ ਹੋਰ ਕੋਈ ਨਹੀਂ।
ਗੁਰਪ੍ਰੀਤ ਘੁੱਗੀ ਦਾ ਮੁੰਡਾ ਹੋਣ ਦਾ ਮਾਣ ਤਾਂ ਉਹਨੂੰ ਹੋਣਾ ਚਾਹੀਦਾ, ਪਰ ਤੁਹਾਨੂੰ ਕਦੇ ਉਹਦੇ 'ਚ ਇਸ ਗੱਲ ਦੀ ਹਉਮੈ ਨਜ਼ਰ ਆਈ?
ਮੈਂ ਓਨੈਸਟਲੀ ਦੱਸਾਂ ਗੁਰੂ ਨੂੰ ਹਾਜ਼ਰ ਜਾਣ ਕੇ ਕਿ ਜਦ ਤੱਕ ਲੋਕਾਂ ਤੋਂ ਇੱਧਰੋਂ ਉੱਧਰੋਂ ਕਿਸੇ ਨੂੰ ਪਤਾ ਨਾ ਨਾ ਲੱਗੇ ਕਿ ਉਹ ਮੇਰਾ ਬੱਚਾ ਹੈ ਨਾ, ਤੇ ਉਦੋਂ ਤੱਕ ਨਹੀਂ ਉਹਨੂੰ ਪਤਾ ਹੁੰਦਾ ਸਾਹਮਣੇ ਵਾਲੇ ਬੰਦੇ ਨੂੰ। ਕਈ ਵਾਰੀ ਫੋਟੋ ਦੇਖ ਕੇ ਕਹਿਣਗੇ ਤੇਰੀ ਫੋਟੋ ਕਹਿੰਦਾ ਇਹਨਾਂ ਨਾਲ ਕਿੱਦਾਂ, ਫਿਰ ਦੱਸਦਾ ਮੇਰੇ ਪਾਪਾ ਨੇ। ਉਹਨਾਂ ਦੇ ਸਕੂਲ 'ਚ ਇੱਕ ਵਾਰੀ ਮੈਂ ਚੀਫ ਗੈਸਟ ਗਿਆ ਸੀ ਜੀ, ਸਕੂਲ ਪੜ੍ਹਦਾ ਸੀ ਉਦੋਂ, ਉਹਨਾਂ ਦੇ ਸਕੂਲ 'ਚ ਮੈਂ ਚੀਫ ਗੈਸਟ ਗਿਆ ਸੀ।
ਹਾਂ।
ਉੱਥੇ ਮੈਂ ਜਾ ਕੇ ਦੱਸਿਆ ਕਿ ਮੈਨੂੰ ਖੁਸ਼ੀ ਹੋ ਰਹੀ ਹੈ ਵੀ ਅੱਜ ਮੈਂ ਚਲੋ ਬੱਚਿਆਂ ਬਾਕੀਆਂ ਤੇ ਮਿਲ ਰਹੇ, ਮੇਰੇ ਬੱਚੇ ਵੀ ਇੱਥੇ ਪੜ੍ਹਦੇ ਨੇ।
ਹਾਂ। ਹਾਂ।
ਉਦੋਂ ਲੋਕਾਂ ਨੂੰ ਹੈਰਾਨੀ ਹੋਈ ਵੀ ਇਹਦੇ ਬੱਚੇ ਇੱਥੇ ਕਿੱਥੇ ਪੜ੍ਹਦੇ ਨੇ। ਫਿਰ ਹੌਲੀ ਹੌਲੀ ਪਤਾ ਲੱਗਾ ਉਹਦੀ ਟੀਚਰ ਇੰਚਾਰਜ, ਉਹ ਸੈਵਨਥ 'ਚ ਪੜ੍ਹਦੇ, ਸੱਤਵੀਂ 'ਚ, ਉਦੋਂ ਕਹਿੰਦੀ ਬੇਟਾ ਉਹ ਤੇਰੇ ਪਾਪਾ ਹੈ? ਕਹਿੰਦਾ ਹਾਂਜੀ। ਕਹਿੰਦੀ ਤੂੰ ਕਦੀ ਦੱਸਿਆ ਹੀ ਨਹੀਂ ਕਿ ਤੇਰੇ ਪਾਪਾ ਨੇ। ਤੇ ਕਹਿੰਦਾ ਮੈਡਮ ਇਹ 'ਚ ਕੀ ਦੱਸਣਾ ਹੁੰਦਾ, ਸਾਰਿਆਂ ਦੇ ਪਾਪਾ ਕੁਛ ਨਾ ਕੁਛ ਕਰਦੇ ਹੀ ਹੈ।
ਤੁਸੀਂ ਆਪਣੇ ਬੱਚਿਆਂ ਦਾ ਕਰੈਕਟਰ ਕਿਵੇਂ ਡਿਵੈਲਪ ਕਰ ਰਹੇ ਹੋ ਜਾਂ ਕੀਤਾ ਕਿਸ ਤਰ੍ਹਾਂ?
ਜਿੰਨੀ ਕੁ ਆਪਣੀ ਔਕਾਤ ਹੈ ਓਨਾ ਕੁ ਉਹਨਾਂ ਨੂੰ ਸੁਣਾ ਕੇ ਸਮਝਾ ਕੇ, ਬੱਚਿਆਂ ਨੂੰ ਹਮੇਸ਼ਾ ਟਾਈਮ ਕੱਢਿਆ, ਬੱਚਿਆਂ ਨੂੰ ਜਿੱਥੇ ਜਿੱਥੇ ਜਾਣਾ ਜ਼ਰੂਰੀ ਉਹਨਾਂ ਦਾ ਉੱਥੇ ਉੱਥੇ ਲੈ ਕੇ ਗਏ ਹਾਂ, ਛੋਟੇ ਹੁੰਦਿਆਂ ਤੋਂ ਹੁਣ ਤੱਕ ਵੀ। ਤੇ ਮਤਲਬ ਵੱਡੀ ਗੱਲ ਇਹ ਹੈ ਕਿ ਦੇਖੋ ਮੈਂ ਮਤਲਬ ਹੁਣ ਮੇਰਾ ਯੰਗ ਬੇਟਾ ਹੈ ਤੇ ਉਹ ਅੱਜ ਦੀ ਡੇਟ 'ਚ ਜੇ ਮੈਨੂੰ ਆਪ ਕਹਿ ਰਿਹਾ, ਉਹਨੇ ਆਉਣਾ ਸੀ ਹਨਾ ਬਾਹਰੋਂ, ਤੇ ਉਹ ਆ ਕੇ ਮੈਨੂੰ ਕਹਿ ਰਿਹਾ ਕਿ ਸਾਰੇ ਤਿਆਰ ਰਹੋ, ਮੈਂ ਦੋ ਕੁ ਦਿਨ ਲਈ ਆਉਣਾ ਤੇ ਆਪਾਂ ਜਿਹੜਾ ਜਿੱਦਣ ਮੈਂ ਆਉਣਾ ਨਾ ਉਦਣ ਰਾਤੀ ਫਤਿਹਗੜ੍ਹ ਸਾਹਿਬ ਜਾਣਾ।
ਅੱਛਾ।
ਤੇ ਮੈਨੂੰ ਹੋਰ ਕੀ, ਮੈਂ ਤਾਂ ਜ਼ਿੰਦਗੀ 'ਚ ਜੋ ਕਮਾਉਣਾ ਸੀ, ਮੇਰੀ ਤਾਂ ਆਹੀ ਕਮਾਈ ਹੈ ਕਿ ਮੇਰਾ ਬੇਟਾ ਮੈਨੂੰ ਕਹਿ ਰਿਹਾ, ਮੰਮੀ ਨੂੰ ਵੀ ਕਹਿ ਰਿਹਾ ਪਾਪਾ ਮੈਂ ਆਉਣਾ ਨਾ, ਆਪਾਂ ਮਿਡ ਨਾਈਟ ਨੂੰ ਅਸੀਂ ਫਤਿਹਗੜ੍ਹ ਸਾਹਿਬ ਗਏ ਹਾਂ ਜੀ ਹਨਾ।
ਹੂੰ।
ਸੰਗਤ ਵੀ ਉਦੋਂ ਵਿਰਾਮ 'ਚ ਹੁੰਦੀ ਹੈ, ਜ਼ਿਆਦਾ ਅੱਛਾ ਮੌਕਾ ਮਿਲਦਾ ਤੁਹਾਨੂੰ ਦਰਸ਼ਨ ਕਰਨ ਦਾ।
ਬਿਲਕੁਲ ਠੀਕ ਹੈ।
ਫਿਰ ਅਸੀਂ ਨਿਕਲੇ ਹਾਂ ਗੁਰਦੁਆਰਾ ਜੋਤੀ ਸਰੂਪ ਤੋਂ ਤੇ ਉਹ ਕਹਿ ਰਿਹਾ ਪਾਪਾ ਅਜੇ ਤਾਂ ਢਾਈ ਕੀ ਵੱਜੇ ਨੇ, ਫਤਿਹਗੜ੍ਹ ਸਾਹਿਬ ਵੀ ਹੋ ਚੱਲੀਏ। ਫਿਰ ਦੂਜੇ ਗੁਰਦੁਆਰੇ ਜਾਂਦੇ ਹਾਂ ਅਸੀਂ, ਉੱਥੇ ਅੰਮ੍ਰਿਤ ਵੇਲਾ ਹੋ ਜਾਂਦਾ ਸਾਨੂੰ, ਪੌ ਫੁੱਟ ਦੀ।
ਹੂੰ।
ਇਹ ਪਿਓ ਨਹੀਂ ਕਹਿ ਰਿਹਾ, ਬੱਚਾ ਕਹਿ ਰਿਹਾ। ਤੇ ਇਹ ਮੈਨੂੰ ਲੱਗਦਾ ਕਿ ਇਸ ਤੋਂ ਵੱਡੀ ਕਮਾਈ ਹੋਰ ਕੋਈ ਨਹੀਂ।
ਤੁਹਾਡਾ ਬੇਟਾ ਤੁਹਾਡੇ ਤੇ ਹੈ ਜਾਂ ਮਦਰ ਤੇ ਹੈ?
ਆ ਦੇਖੋ ਬੜਾ ਸਿਆਣਾ, ਨੂੰ ਜਿਹੜੀ ਜਿਹੜੀ ਚੀਜ਼ ਜਿੱਥੋਂ ਚੰਗੀ ਲੱਗੀ ਉਹਨੇ ਚੱਕ ਲਈ, ਜਿਹੜੀ ਜਿੱਥੇ ਮਾਂ 'ਚ ਕੋਈ ਚੰਗੀਆਂ ਚੀਜ਼ਾਂ ਨੂੰ ਲੱਗੀਆਂ ਉਹਨੇ ਉਹ ਵੀ ਲੈ ਲਈਆਂ, ਮੇਰੇ ਤੋਂ ਵੀ ਲੈ ਲਈਆਂ।
ਹੂੰ।
ਪਰ ਇਸ ਤੋਂ ਵੀ ਵੱਡੀ ਗੱਲ ਇਹ ਹੈ ਕਿ ਉਹਨੇ ਬਹੁਤ ਕੁਛ ਆਪਣੇ ਦਾਦੇ ਤੋਂ ਵੀ ਸਿੱਖ ਲਿਆ, ਆਪਣੀ ਦਾਦੀ ਤੋਂ ਵੀ, ਆਪਣੇ ਤਾਏ ਤੋਂ ਵੀ। ਉਹ ਉਹ ਬੜਾ ਨਾ ਇਹ ਜਿਹਨੂੰ ਕਹਿੰਦੇ ਨਾ ਵੀ ਚੁਗਣ ਵਾਲਾ ਬੰਦਾ, ਜਿਹੜੀ ਚੀਜ਼ ਜਿੱਥੋਂ ਚੰਗੀ ਮਿਲਦੀ ਚੁਗ ਲੈਂਦਾ ਜੀ ਉਹ।
ਕਿਸ ਤਰ੍ਹਾਂ ਦੇ ਸ਼ੌਂਕ ਹੈ ਤੁਹਾਡੇ ਬੇਟੇ ਦੇ, ਕੀ ਕਰ ਰਿਹਾ ਅੱਜ ਕੱਲ੍ਹ ਉਹ?
ਉਹ ਫਿਲਮ ਮੇਕਿੰਗ 'ਚ ਹੀ ਕਰ ਰਿਹਾ ਜੀ, ਸਟੱਡੀ ਕਰ ਰਿਹਾ, ਫਿਲਮ ਮੇਕਿੰਗ 'ਚ ਹੀ ਆਉਣਾ ਚਾਹੁੰਦਾ।
ਤੁਹਾਡੀ ਆਪਣੀ ਅਦਾਕਾਰੀ ਦਾ ਜਾਂ ਤੁਹਾਡੇ ਕਿਰਦਾਰ ਦਾ ਕਿੰਨਾ ਕੁ ਅਸਰ ਹੈ ਉਹਦੇ ਤੇ?
ਨਹੀਂ, ਉਹ ਅਸਰ ਜੇ ਹੁੰਦਾ ਫਿਰ ਉਹ ਅਦਾਕਾਰ ਬਣਦਾ। ਮੈਂ ਤੇ ਉਹਨੂੰ ਬੜਾ ਕਿਹਾ ਵੀ ਤੂੰ ਉਹ ਜਿਹੜੇ ਡਾਇਰੈਕਟਰ ਨਾਲ ਕੰਮ ਕਰ ਰਿਹਾ ਹੁਣ, ਉਹ ਵੀ ਕਹਿੰਦਾ ਯਾਰ ਤੇਰੇ ਪਾਪਾ ਤੇਰਾ ਐਡਾ ਐਸਟੈਬਲਿਸ਼ ਐਕਟਰ ਹੈ ਤੇ ਤੂੰ ਡਾਇਰੈਕਟਰ ਬਣਨਾ ਚਾਹੁੰਦਾ, ਇਹਦੇ 'ਚ ਤਾਂ ਘਸਾਈ ਬਹੁਤ ਹੁੰਦੀ, ਕਹਿੰਦਾ ਤੂੰ ਐਵੇਂ ਕਹਿੰਦਾ ਮਜ਼ਦੂਰੀ ਕਰਨ ਦੀ ਸੋਚ ਲਈ ਵੀ ਤੂੰ ਐਕਟਰ ਬਣ। ਉਹ ਕਹਿੰਦਾ ਨਹੀਂ ਮੇਰਾ ਸ਼ੌਂਕ ਹੈ। ਸੋ ਮੈਂ ਕਦੇ ਨਹੀਂ ਫੋਰਸ ਕੀਤਾ ਉਹਨੂੰ ਵੀ ਤੂੰ ਐਕਟਰ ਬਣ ਜਾਂ ਕੁਛ ਕਰ, ਉਹਨੂੰ ਸ਼ੌਂਕ ਹੈ ਤੇ ਉਹ ਐਕਟਿੰਗ ਹੀ ਕਰੇਗਾ, ਉਹ ਡਾਇਰੈਕਸ਼ਨ ਕਰੇਗਾ।
ਗੁਰਪ੍ਰੀਤ ਗੁਰਪ੍ਰੀਤ ਘੁੱਗੀ ਦਾ ਮੁੰਡਾ ਹੋਣ ਦਾ ਮਾਣ ਤਾਂ ਉਹਨੂੰ ਹੋਣਾ ਚਾਹੀਦਾ, ਪਰ ਤੁਹਾਨੂੰ ਕਦੇ ਉਹਦੇ 'ਚ ਇਸ ਗੱਲ ਦੀ ਹਉਮੈ ਨਜ਼ਰ ਆਈ?
ਮੈਂ ਓਨੈਸਟਲੀ ਦੱਸਾਂ ਗੁਰੂ ਨੂੰ ਹਾਜ਼ਰ ਜਾਣ ਕੇ ਕਿ ਜਦ ਤੱਕ ਲੋਕਾਂ ਤੋਂ ਇੱਧਰੋਂ ਉੱਧਰੋਂ ਕਿਸੇ ਨੂੰ ਪਤਾ ਨਾ ਨਾ ਲੱਗੇ ਕਿ ਉਹ ਮੇਰਾ ਬੱਚਾ ਹੈ ਨਾ, ਤੇ ਉਦੋਂ ਤੱਕ ਨਹੀਂ ਉਹਨੂੰ ਪਤਾ ਹੁੰਦਾ ਸਾਹਮਣੇ ਵਾਲੇ ਬੰਦੇ ਨੂੰ। ਕਈ ਵਾਰੀ ਫੋਟੋ ਦੇਖ ਕੇ ਕਹਿਣਗੇ ਤੇਨ ਤੇਰੀ ਫੋਟੋ ਕਹਿੰਦਾ ਇਹਨਾਂ ਨਾਲ ਕਿੱਦਾਂ, ਫਿਰ ਦੱਸਦਾ ਮੇਰੇ ਪਾਪਾ ਨੇ।
<laughs>
ਉਹਨਾਂ ਦੇ ਸਕੂਲ 'ਚ ਇੱਕ ਵਾਰੀ ਮੈਂ ਚੀਫ ਗੈਸਟ ਗਿਆ ਸੀ ਜੀ, ਸਕੂਲ ਪੜ੍ਹਦਾ ਸੀ ਉਦੋਂ, ਉਹਨਾਂ ਦੇ ਸਕੂਲ 'ਚ ਮੈਂ ਚੀਫ ਗੈਸਟ ਗਿਆ ਸੀ।
ਹਾਂ
ਉੱਥੇ ਮੈਂ ਜਾ ਕੇ ਦੱਸਿਆ ਕਿ ਮੈਨੂੰ ਖੁਸ਼ੀ ਹੋ ਰਹੀ ਹੈ ਵੀ ਅੱਜ ਮੈਂ ਚਲੋ ਬੱਚਿਆਂ ਬਾਕੀਆਂ ਤੇ ਮਿਲ ਰਿਹਾ, ਮੇਰੇ ਬੱਚੇ ਵੀ ਇੱਥੇ ਪੜ੍ਹਦੇ ਨੇ।
ਹਾਂ ਹਾਂ।
ਉਦੋਂ ਲੋਕਾਂ ਨੂੰ ਹੈਰਾਨੀ ਹੈ ਵੀ ਇਹਦੇ ਬੱਚੇ ਇੱਥੇ ਕਿੱਥੇ ਪੜ੍ਹਦੇ ਨੇ। ਫਿਰ ਹੌਲੀ ਹੌਲੀ ਪਤਾ ਲੱਗਾ ਉਹਦੀ ਟੀਚਰ ਇੰਚਾਰਜ, ਉਹ ਸੈਵਨਥ 'ਚ ਪੜ੍ਹਦੇ, ਸੱਤਵੀਂ 'ਚ, ਉਦੋਂ ਕਹਿੰਦੀ ਬੇਟਾ ਉਹ ਤੇਰੇ ਪਾਪਾ ਹੈ? ਕਹਿੰਦਾ ਹਾਂਜੀ। ਕਹਿੰਦੀ ਤੂੰ ਕਦੀ ਦੱਸਿਆ ਹੀ ਨਹੀਂ ਕਿ ਤੇਰੇ ਪਾਪਾ ਨੇ। ਤੇ ਕਹਿੰਦਾ ਮੈਡਮ ਇਹ 'ਚ ਕੀ ਦੱਸਣਾ ਹੁੰਦਾ, ਸਾਰਿਆਂ ਦੇ ਪਾਪਾ ਕੁਛ ਨਾ ਕੁਛ ਕਰਦੇ ਹੀ ਹੈ, ਮੇਰੇ ਪਾਪਾ ਫਿਲਮਾਂ 'ਚ ਕੰਮ ਕਰਦੇ।
ਅੱਛਾ, ਬਹੁਤੇ।